ਪੰਦਰਾਂ ਸੌ ਪਿਲਸਣ ਸੀ, ਆਂਹਦੇ ਸੀ ਪੱਚੀ ਸੌ ਦੇਵਾਂਗੇ, ਸਾਨੂੰ ਉਹ ਵੀ ਨਹੀਂ ਮਿਲੀ।
ਵੋਟਾਂ ਆ ਗਈਆਂ ਫਿਰ ਹੁਣ ਕਿਵੇਂ ਲੱਗਦਾ?
ਤੇ ਵੋਟਾਂ ਆ ਗਈਆਂ, ਅਸੀਂ ਤਾਂ ਨਹੀਂ ਜੀ ਪਾਉਂਦੇ।
ਨਸ਼ਾ ਹੀ ਖਾਈ ਜਾਂਦੀ ਹੈ ਮੰਡੀ, ਨਸ਼ਾ 'ਚ ਹੀ ਵੜ ਗਈ।
ਉਹ ਉਹ ਤਾਂ ਕਹਿੰਦਾ ਨਸ਼ਾ ਬੰਦ ਹੋ ਗਿਆ।
ਨਸ਼ਾ ਨਾ ਬੰਦ ਹੋ ਗਿਆ।
ਸਾਡੀਆਂ ਇੰਨੀਆਂ ਚੀਜ਼ਾਂ, ਮੇਰਾ ਪੁੱਤ ਦਾ ਸਾਰਾ ਘਰ ਖਰਾਬ ਹੋ ਗਿਆ, ਆਹ ਨਸ਼ਾ ਛੱਡਦੇ ਹੀ ਨਹੀਂਗੇ।
ਇਹ ਝਾੜੂ ਵਾਲੇ ਆਈ ਆਂਹਦੇ ਸੀ ਵੀ ਅਸੀਂ ਨਸ਼ਾ ਛਡਾਵਾਂਗੇ, ਵੀ ਇਹੋ ਕਰਾਂਗੇ, ਤੇ ਨਸ਼ੇ ਕਿੱਥੋਂ ਛੱਡੇ ਆ ਬਈ? ਸਾਰੇ ਤਾਂ ਨਸ਼ੇ ਖਾ ਖਾ ਗੱਭਰੂ ਜਵਾਨ ਮਰੀ ਜਾਂਦੇ ਆ।
ਅਕਾਲੀ ਦਲ ਵਧੀਆ ਸੀਗੇ, ਅੱਠ ਦੋ ਰੁਪਏ ਕਿਲੋ ਕਣਕ ਦਿੰਦੇ ਸੀਗੇ, ਸੜਕਾਂ ਵੇਖੋ ਕਿੱਡੀਆਂ ਸੋਹਣੀਆਂ ਬਣਾਈਆਂ, ਨਸ਼ਾ ਪਤਾ ਘੱਟ ਸੀਗਾ।
ਸਾਨੂੰ ਤਾਂ ਸਕੂਲ ਸਾਡੇ ਬਾਰ੍ਹਵੀਂ ਤੱਕ ਚਾਹੀਦਾ, ਸਾਡੀਆਂ ਕੁੜੀਆਂ ਬਾਹਰ ਨਹੀਂ ਸਾ ਪੜਨ ਜਾ ਸਕਦੇ, ਸਾਡੇ ਗਰੀਬੀ ਕਰਕੇ ਨਹੀਂ ਬੱਚੇ ਬਾਹਰ ਜਾ ਸਕਦੇ, ਕੁੜੀਆਂ ਸਾਡੇ ਬਾਰ੍ਹਵੀਂ ਤੱਕ ਸਕੂਲ ਚਾਹੀਦਾ ਸਾਨੂੰ।
ਦਸਵੀਂ 'ਚ ਸਾਈਕਲ ਮਿਲਦੇ ਸੀ, ਹੁਣ ਕਿੱਥੇ ਮਿਲੇ ਆ? ਮਿਲੇ ਆ ਕਿਸੇ ਨੂੰ? ਕੁਛ ਨਹੀਂ ਮਿਲਿਆ ਕੁੜੀਆਂ ਨੂੰ। ਤੁਰ ਕੇ ਤਾਂ ਕਿੰਨੀ ਵਾਰ ਤੁਰ ਕੇ ਜਾਂਦੇ ਕੁੜੀਆਂ ਤੇ ਅੱਗੇ ਵੀ ਜਾ ਪੈਸੇ ਮਿਲਦੇ ਤੇ ਹੁਣ ਮਿਲਦੇ ਨਹੀਂ ਕੁੜੀਆਂ ਨੂੰ।
ਕੀ ਲੱਗਦਾ ਫਿਰ ਐਤਕੀ ਕਿਹਦੀ ਸਰਕਾਰ ਬਣੂਗੀ?
ਅਕਾਲੀ ਦਲ ਨੂੰ ਪਾਵਾਂਗੇ।
ਕਰ ਲਈ ਇੰਨੀ।
ਇਹਨਾਂ ਝਾੜੂ ਵਾਲਿਆਂ ਨੂੰ ਤਾਂ ਪਾਉਂਦੇ ਨੇ ਅਸੀਂ।
ਕਿਉਂ?
ਹਾਂ, ਬੇਕਾਰ ਸਰਕਾਰ ਆ ਜਮਾਂ।
ਮਾਤਾ, ਜਿਹੜਾ ਤੁਹਾਨੂੰ ਹਜ਼ਾਰ ਰੁਪਏ ਮਾਨ ਸਰਕਾਰ ਨੇ ਕਿਹਾ ਸੀ, ਵੋਟਾਂ ਤੋਂ ਪਹਿਲਾਂ ਵਾਅਦਾ ਕਰਿਆ ਸੀ ਬੀਬੀਆਂ ਨੂੰ ਵੀ ਹਜ਼ਾਰ ਰੁਪਏ ਮਿਲੂਗਾ, ਉਹ ਮਿਲੀ ਜਾਂਦਾ?
ਨਹੀਂ ਜੀ ਮਿਲਦਾ, ਨਹੀਂ ਮਿਲਦਾ, ਨਹੀਂ ਮਿਲ- ਨਹੀਂ ਮਿਲਦਾ।
ਮਿਲਦਾ ਨਹੀਂਗਾ?
ਨਾ ਜੀ, ਨਹੀਂ ਮਿਲਦਾ। ਪੰਦਰਾਂ ਸੌ ਪਿਲਸਣ ਸੀ, ਆਂਹਦੇ ਸੀ ਪੱਚੀ ਸੌ ਦੇਵਾਂਗੇ, ਸਾਨੂੰ ਉਹ ਵੀ ਨਹੀਂ ਮਿਲੀ।
ਜੀ।
ਉਹ ਕੋਈ ਗ- ਸਾਨੂੰ ਸਹੂਲਤ ਕੋਈ ਨਾ, ਸਾਨੂੰ ਆਟਾ ਮਿਲਿਆ ਨਾ ਸਾਨੂੰ ਦਾਲ ਮਿਲੀ। ਪੰਦਰਾਂ ਕਿਲੋ ਸਾਨੂੰ ਕਣਕ ਮਿਲਦੀ ਹੈ, ਅੱਗੇ ਤੀਹ ਦਿੰਦੇ ਸੀ, ਹੁਣ ਪੰਦਰਾਂ ਦਿੰਦੇ ਆ। ਤੇ ਹੁਣ ਜੀ
ਬ- ਬ- ਵੋਟਾਂ ਆ ਗਈਆਂ ਫਿਰ ਹੁਣ ਕਿਵੇਂ ਲੱਗਦਾ?
ਤੇ ਵੋਟਾਂ ਆ ਗਈਆਂ, ਅਸੀਂ ਤਾਂ ਨਹੀਂ ਜੀ ਪਾਉਂਦੇ, ਅਸੀਂ ਤਾਂ ਨਹੀਂ ਪਾਉਂਦੇ।
ਨਹੀਂ ਨਹੀਂ, ਉਹ ਕਹਿੰਦਾ ਗਰੀਬਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ ਇਹ।
ਹਾਂ ਹਾਂਜੀ, ਤੇ ਸਰਕਾਰ ਜੇ ਹੋਵੇ ਤਾਂ ਫਿਰ ਸਾਨੂੰ ਇੰਨਾ ਚਿਰ ਟਪਾ ਦਿੰਦੇ? ਮਹਿੰਗਾਈ ਤਾਂ ਇੰਨੀ ਕਰ ਛੱਡੀ ਆ, ਕੋਈ ਕਣਕ ਨਹੀਂ ਸਸਤੀ, ਕਣਕ ਮਹਿ- ਕਰੀ ਜਾਂਦੇ ਮਹਿੰਗੀ, ਉਹ ਆਟਾ ਮਹਿੰਗਾ ਕਰੀ ਜਾਂਦੇ ਆ, ਖੰਡ ਚਾਹ ਮਹਿੰਗੀ ਕਰੀ ਜਾਂਦੇ, ਤੇ ਅਸੀਂ ਕੀ ਕਰਗੇ ਹੁਣ?
ਬਾਪੂ ਨਹੀਂ ਨਹੀਂ, ਅੱਗੇ ਬਾਪੂ ਤੋਂ ਪੈਸੇ ਮੰਗ ਕੇ ਲੈ ਕੇ ਜਾਂਦੀ ਸੀ, ਜਾਂਦੀ ਸੀ ਰਿਸ਼ਤੇਦਾਰੀ ਚ, ਤੇਰਾ ਕਿਰਾਇਆ ਫ੍ਰੀ ਕਰਤਾ ਉਹ ਕਹਿੰਦਾ।
ਤੇ ਫਰੀ ਕਰਤਾ ਤੇ ਫਿਰ ਨਾ ਕਰੇ ਫਰੀ, ਸਾਨੂੰ ਤਾਂ ਹੋਰ ਸਹੂਲਤਾਂ ਸਾਨੂੰ ਕਰ ਦੇਵੇ ਆਟਾ। ਹਾਂ,
ਉਹ ਤਾਂ ਕਾਂਗਰਸ ਸਰਕਾਰ ਨੇ ਕਰਿਆ।
ਕਾਂਗਰਸ ਨੇ ਕਰਿਆ?
ਹਾਂਜੀ।
ਨਹੀਂ ਨਹੀਂ, ਉਹ ਤਾਂ ਕਹਿੰਦੇ ਅਸੀਂ ਕਰਿਆ, ਮਾਨ ਸਾਹਿਬ ਕਹਿੰਦਾ।
ਨਹੀਂ ਨਹੀਂ, ਕਾਂਗਰਸ ਨੇ ਕਰਿਆ ਜੀ ਇਹ ਤਾਂ।
ਝਾੜੂ ਵਾਲਿਆਂ ਦੀ ਪਾਰਟੀ ਆ, ਕੁਛ ਨਹੀਂ ਬਣਿਆ ਗਾ ਆਪਣੇ ਤਾਂ, ਕੁਛ ਵੀ ਨਸ਼ਾ ਹੀ ਹੋਇਆ, ਨਸ਼ਾ ਹੀ ਖਾਈ ਜਾਂਦੀ ਹੈ ਮੰਡੀ, ਨਸ਼ਾ 'ਚ ਹੀ ਵੜ ਗਈ।
ਉਹ ਉਹ ਤਾਂ ਕਹਿੰਦਾ ਨਸ਼ਾ ਬੰਦ ਹੋ ਗਿਆ।
ਨਸ਼ਾ ਨਾ ਬੰਦ ਹੋ ਗਿਆ ਕਿਤੇ ਕੋਈ
ਖਰਾਬ ਕਰਤੇ ਸਾਡੀਆਂ ਇੰਨੀਆਂ ਚੀਜ਼ਾਂ, ਮੇਰਾ ਪੁੱਤ ਦਾ ਸਾਰਾ ਘਰ ਖਰਾਬ ਹੋ ਗਿਆ, ਆਹ ਨਸ਼ਾ ਛੱਡਦੇ ਹੀ ਨਹੀਂਗੇ, ਚਿੱਟਾ ਮੌਜ ਨਾਲ ਦੱਬੀਆਂ।
ਭੈਣੇ ਇੱਧਰੋਂ ਇੱਕ ਨਾ ਇੱਕ ਇੱਕ ਜਣੀ ਬੋਲਿਆ ਕਰੋ। ਅੱਛਾ, ਕਿਵੇਂ ਦੱਸੋ?
ਗੱਭਰੂ ਜਵਾਨਾਂ ਮਰੀ ਜਾਂਦੇ।
ਨਸ਼ੇ ਦੀ ਨਸ਼ੇ ਦੀ ਕਿਵੇਂ ਗੱਲ ਕਰਦੇ?
ਨਸ਼ੇ ਦੀ ਇਹ ਝਾੜੂ ਵਾਲੇ ਆਈ ਆਂਹਦੇ ਸੀ ਵੀ ਅਸੀਂ ਨਸ਼ਾ ਛਡਾਵਾਂਗੇ, ਵੀ ਇਹੋ ਕਰਾਂਗੇ, ਤੇ ਨਸ਼ੇ ਕਿੱਥੋਂ ਛੱਡੇ ਆ ਬਈ? ਸਾਰੇ ਤਾਂ ਨਸ਼ੇ ਖਾ ਖਾ ਗੱਭਰੂ ਜਵਾਨ ਮਰੀ ਜਾਂਦੇ ਆ।
ਕੁਛ ਮਰੀ ਜਾਂਦੇ ਆ ਕੁਛ।
ਤੇ ਜੇ ਮਗਰੋਂ ਨਾ ਨਸ਼ਾ ਬੰਦ ਕਰਨਗੇ ਤਾਂ ਫੇਰ ਹੀ ਬੰਦ ਹੋਊਗਾ, ਜੇ ਸਰਕਾਰ ਹੀ ਭੇਜੀ ਆਈ ਤੇ ਫਿਰ ਬੰਦ ਕਿੱਥੋਂ ਹੋਊਗਾ?
ਨਹੀਂ ਨਹੀਂ, ਤੁਹਾਨੂੰ ਬੀਬੀਆਂ ਨੂੰ ਜਿਹਨੇ ਕਿਰਾਇਆ ਤਾਂ ਮਾਫ ਕਰਤਾ, ਉਹ ਉਹ ਠੀਕ ਨਹੀਂ, ਵਧੀਆ ਨਹੀਂ ਸਰਕਾਰ ਨੇ?
ਸਾਨੂੰ ਤਾਂ ਉਹੀ ਚੱਲੀ ਜਾਂਦਾ
ਦੂਜੇ ਆਪਣੇ ਸਾਡੇ ਪਿੰਡ 'ਚ ਤਾਂ ਆਪਣੇ ਤਾਂ ਮਾਫ ਵੀ ਨਹੀਂ, ਆਪਣੇ ਤਾਂ ਬੱਸਾਂ ਤੇ ਜਾਂ ਪੈਸੇ ਲੱਗਦੇ ਆ।
ਨਹੀਂ ਨਹੀਂ, ਕਿਵੇਂ ਲੱਗਦਾ ਕਾਰਡ, ਆਧਾਰ ਕਾਰਡ ਨਹੀਂ ਵਿਖਾਉਂਦੇ ਤੁਸੀਂ?
ਤੇ ਸਾ- ਸਾਡੇ ਬੱਸਾਂ ਸਰਕਾਰੀ ਲੱਗੀਆਂ ਨਹੀਂ ਦਾੜ ਸਿੰਘ ਵਾਲੇ 'ਚ ਤਾਂ।
ਅੱਛਾ।
ਹੋਰ ਇੱਕ ਹੀ ਲੱਗੀ, ਉਹ ਫੇਰ ਟੈਮੀ ਆ।
ਉਦੋਂ ਗਾਂਹ ਜਾਂਦੀ ਚਲ ਪ੍ਰਾਈਵੇਟ ਲੱਗੀਆਂ ਤੋਂ।
ਆ ਕਿਤੇ ਨਹੀਂ ਜਾਂਦੇ ਤੇ ਆਉਣੇ ਜਾਂਦੇ ਆ ਤਾਂ, ਤੂੰ ਉੱਥੇ ਵੀ ਸਾਡੇ ਤਾਂ ਆਹੀ ਆ, ਸਰਕਾਰੀ ਹੈਗੇ, ਤੇ ਬੱਸ ਤੇ ਜਾਂਦੇ ਜਦੋਂ।
ਅੱਛਾ।
ਤੇ ਹੋਰ
ਪ੍ਰਾਈਵੇਟ ਹੀ ਬੱਸ ਜਾਂਦੀ ਹੈ।
ਕਿੱਥੋਂ ਜਾਂਦੀ ਹੈਗੀ? ਅਸੀਂ ਤਾਂ ਕਿਰਾਇਆ ਭਰ ਕੇ।
ਤੇ ਆ- ਆਟਾ ਆਟਾ ਦਾਲ?
ਆਟਾ
ਕਿਹੜਾ ਕੁਛ ਨਹੀਂ ਮਿਲਦਾ ਬਸ।
ਕਣਕ ਮਿਲ- ਕਣਕ ਮਿਲਦੀ ਆ ਪੰਦਰਾਂ, ਅੱਗੇ ਤੀਹ ਕਿਲੋ ਮਿਲਦੀ ਸੀ, ਹੁਣ ਪੰਦਰਾਂ ਕਿਲੋ ਮਿਲਦੀ ਆ।
ਪੈਸੇ ਚ ਫਾਇਦਾ ਸੀ, ਪੈਸਾ ਵਾਲੀ ਵੱਧ ਤਾਂ ਮਿਲਦੀ ਸੀ ਆਪਾਂ ਨੂੰ।
ਅਕਾਲੀ ਦਲ ਕਾ ਸਰਕਾਰ ਵੀ ਵਧੀਆ ਸੀ, ਕਾਂਗਰਸ ਵੀ ਵਧੀਆ ਸੀ, ਝਾੜੂ ਵਾਲਿਆਂ ਨੇ ਤਾਂ ਕੁਝ ਵੀ ਨਹੀਂ ਕਰਿਆ।
ਨਹੀਂ ਨਹੀਂ, ਅਕਾਲੀ ਇੱਕ ਦਿਨ ਮਾਤਾ, ਇੱਕ ਮਿੰਟ, ਇਹਨੇ ਇੱਕ ਅਕਾਲੀ ਕਿਵੇਂ ਵਧੀਆ ਸੀ?
ਅਕਾਲੀ ਦਲ ਵਧੀਆ ਸੀਗੇ, ਅੱਠ ਦੋ ਰੁਪਏ ਕਿਲੋ ਕਣਕ ਦਿੰਦੇ ਸੀਗੇ, ਸੜਕਾਂ ਵੇਖੋ ਕਿੱਡੀਆਂ ਸੋਹਣੀਆਂ ਬਣਾਈਆਂ, ਨਸ਼ਾ ਪਤਾ ਘੱਟ ਸੀਗਾ।
ਹਾਂ,
ਹੁਣ ਤਾਂ ਵੱਧ।
ਹੁਣ ਤਾਂ ਬਹੁਤ ਆਟਾ।
ਅਕਾਲੀਆਂ ਦੇ ਰਾਜ ਚ ਤੁਹਾਨੂੰ ਕੱਲੀ ਕਣਕ ਮਿਲਦੀ ਸੀ ਤੇ ਨਾਲ ਕੁਝ ਹੋਰ ਵੀ ਮਿਲਦਾ ਸੀ?
ਬਹੁਤ ਕੁਝ ਮਿਲਦਾ ਸੀ, ਸੌ ਸਹੂਲਤ ਮਿਲਦੀ ਸੀ ਬੱਚਿਆਂ ਨੂੰ, ਖਾਣਾ ਵਧੀਆ ਉਹਨਾਂ ਨੇ ਲਾਇਆ, ਪੈਲਸਨ ਉਹਨਾਂ ਨੇ ਮਿਲਣ ਲਾਈ ਪੰਦਰਾਂ ਸੌ ਰੁਪਈਆ, ਸਗਨ ਸਕੀਮ ਉਹਨਾਂ ਨੇ ਲਾਈ, ਸਕੂਲਾਂ 'ਚ ਵਧੀਆ ਬਣ ਗਏ। ਸਾਡੇ ਪਿੰਡ ਤਾਂ ਬਾਰ੍ਹਵੀਂ ਦਾ ਸਕੂਲ ਵੀ ਆਣੀ, ਉਹ ਤਾਂ ਹੁਣ ਉਹਦੀ ਬਣੂਗਾ ਜਦੋਂ ਅਕਾਲੀ ਦਲ ਸਰਕਾਰ ਆਊਗੀ।
ਅੱਛਾ, ਕੀ ਲੱਗਦਾ ਵੀ ਅਕਾਲੀ ਬਣਾ ਦੇਣਗੇ?
ਸਾਨੂੰ ਕੁਛ ਸਾਨੂੰ ਤਾਂ ਸਕੂਲ ਸਾਡੇ ਬਾਰ੍ਹਵੀਂ ਤੱਕ ਚਾਹੀਦਾ। ਸਾਡੀਆਂ ਕੁੜੀਆਂ ਬਾਹਰ ਨਹੀਂ ਸਾ ਪੜਨ ਜਾ ਸਕਦੇ, ਸਾਡੇ ਗਰੀਬੀ ਕਰਕੇ ਨਹੀਂ ਬੱਚੇ ਬਾਹਰ ਜਾ ਸਕਦੇ। ਕੁੜੀਆਂ ਸਾਡੇ ਬਾਰ੍ਹਵੀਂ ਤੱਕ ਸਕੂਲ ਚਾਹੀਦਾ ਸਾਨੂੰ।
ਅੱਛਾ,
ਸਾਨੂੰ ਕਾ- ਕੋਈ ਵੀ ਸਰਕਾਰ ਆਵੇ, ਸਾਨੂੰ ਬਾਰ੍ਹਵੀਂ ਤੱਕ ਸਾਡਾ ਸਕੂਲ ਤੇ ਸਾਡੇ ਸਕੂਲ ਸਾਨੂੰ ਇੱਕ ਪੈਲਸ ਚਾਹੀਦਾ।
ਸਗਨ ਸਕੀਮ ਵੀ ਕੁੜੀਆਂ ਦੀ ਕਾਲੀਆਂ ਨਹੀਂ ਚਲਾਈ ਆ, ਜਿਹੜੇ ਪੈਸੇ ਦਿੰਦੇ ਆ ਵਿਆਹ ਦੇ।
ਅੱਗੇ ਕੁੜੀਆਂ ਨੂੰ ਦਸਵੀਂ ਚ ਸਾਈਕਲ ਮਿਲਦੇ ਸੀ, ਹੁਣ ਕਿੱਥੇ ਮਿਲੇ ਆ? ਮਿਲੇ ਆ ਕਿਸੇ ਨੂੰ? ਕੁਛ ਨਹੀਂ ਮਿਲਿਆ ਕੁੜੀਆਂ ਨੂੰ। ਤੁਰ ਕੇ ਤਾਂ ਕਿੰਨੀ ਵਾਰ ਤੁਰ ਕੇ ਜਾਂਦੇ ਕੁੜੀਆਂ ਤੇ ਅੱਗੇ ਬੇ ਜਾ ਪੈਸੇ ਮਿਲਦੇ ਤੇ ਹੁਣ ਮਿਲਦੇ ਨਹੀਂ ਕੁੜੀਆਂ ਨੂੰ।
ਉਹ ਤੁਹਾਡੇ ਸਗਨ ਸਿੰਘ ਵੀ ਅਕਾਲੀਆਂ ਦੇ ਰਾਜ ਚ ਮਿਲੀ ਆ?
ਹਾਂਜੀ।
ਸਾਈਕਲ ਵੀ ਮਿਲਦੇ ਸੀ ਉਦੋਂ?
ਹਾਂਜੀ, ਮਿਲਦੇ ਸੀ, ਹੁਣ ਨਹੀਂ ਮਿਲਦੇ।
ਉਦੋਂ ਤਾਂ ਉਦੋਂ ਤਾਂ ਕਾਂਗਰਸ ਦੇ ਰਾਜ ਚ ਵੀ ਮਿਲੇ ਸੀ।
ਮਿਲੇ ਹੋਣਗੇ, ਪਰ ਹੁਣ ਤਾਂ ਨਹੀਂ ਕੁਛ ਵੀ ਮਿਲਿਆ।
ਤੇ ਫਿਰ ਹੁਣ ਤਾਂ ਕੁਛ ਵੀ ਖੜੇ, ਹੁਣ ਤਾਂ ਕੁਛ ਵੀ ਨਹੀਂ ਮਿਲਦਾਗਾ।
ਆਪਾਂ ਨੂੰ ਤਾਂ ਕੁਛ ਨਹੀਂ, ਸਾਨੂੰ ਤਾਂ ਸਿਰਫ ਸਾਡਾ ਸਕੂਲ ਬਾਰ੍ਹਵੀਂ ਤੱਕ ਬਣ ਜੇ ਤੇ ਬੱਚਿਆਂ ਦੀ ਸਜੇ ਛੇਵੀਂ ਤੋਂ ਲੈ ਕੇ ਅੱਠ ਨੌਵੀਂ ਤੱਕ ਬੱਚੇ ਹੋ ਗਏ, ਬੱਚਿਆਂ ਦਾ ਵਜ਼ੀਫਾ ਨਹੀਂ ਆਇਆ ਅੱਜ ਤੱਕ।
ਜੀ, ਅੱਛਾ, ਤੇ ਤੁਹਾਡਾ ਐਮਐਲਏ ਕੌਣ ਇੱਥੇ?
ਐਮਐਲਏ ਕੌਣ? ਜਗਸੀਰ ਸਿੰਘ।
ਜਗਸੀਰ ਆਉਂਦਾ ਹੁੰਦਾ ਪਿੰਡ ਪੁੱਛ ਦੁੱਖ ਸੁੱਖ?
ਸਾਨੂੰ ਤਾਂ ਨਹੀਂ ਪਤਾ ਵੀਰੇ।
ਵੋਟਾਂ ਵੇਲੇ ਆਉਂਦੇ, ਦੁਬਾਰਾ
ਵੋਟਾਂ ਵੇਲੇ ਆਉਂਦੇ ਆ, ਉਦੋਂ ਬਾਅਦ ਪਹਿਲਾਂ ਤਾਂ ਕੋਈ ਨਹੀਂ ਆਉਂਦਾ।
ਕੇਰਾ ਵੋਟਾਂ ਲਾ ਜਾਂਦੇ।
ਕੀ ਲੱਗਦਾ ਫਿਰ ਐਤਕੀ ਕਿਹਦੀ ਸਰਕਾਰ ਬਣੂਗੀ?
ਅਕਾਲੀ ਦਲ ਅਕਾਲੀ ਦਲ ਨੂੰ ਪਾਵਾਂਗੇ।
ਅਕਾਲੀ ਦਲ ਨੂੰ ਪਾਉਂਗੇ? ਅੱਛਾ, ਕਿਹਦੇ ਬੰਨੀ ਆ?
ਅਕਾਲੀ ਨਹੀਂ।
ਕਿ ਮੈਂ ਇੱਧਰ ਪੁੱਛ
ਕਰਨੀ ਆ, ਸਾਰੀ ਗੱਲ ਕਰਨੀ ਆ।
ਅਕਾਲੀਆਂ ਨੂੰ ਪਾਉਂਗੇ?
ਅਕਾਲੀਆਂ ਨੂੰ ਮੈਂ ਪਾ ਦੂੰ, ਮੈਂ ਭੈਣਾਂ ਦੇ ਮੰਗ ਰਹੀ ਆ, ਮੈਂ ਕਿਹੜਾ।
ਨਹੀਂ ਵੀਰ ਜੀ, ਜਿਹੜੀ ਸਰਕਾਰ ਬਣੂਗੀ ਉਸੇ ਦੇ ਅਹ, ਪਾਵਾਂਗੇ ਵੋਟਾਂ। ਹੁਣ ਮੇਰੇ ਘਰ ਦੀਆਂ ਪੰਜ ਵੋਟਾਂ ਹੈ, ਪੰਜੇ ਪਾਵਾਂਗੇ। ਮੇਰੇ ਬੱਚੇ ਪੜ੍ਹੇ ਆ, ਬਾਰਾਂ ਬਾਰਾਂ ਪੜ੍ਹੇ, ਉਹਨਾਂ ਨੂੰ ਜਾਂ ਕੋਈ ਨੌਕਰੀ ਵਗੈਰਾ ਜਾਂ ਕੋਈ ਕਮਰੇ ਦੀ ਸਹੂਲਤ ਸਾਨੂੰ ਚਾਹੀਦੀ ਹੈ, ਜਾਂ ਸਾਡੀ ਸੜਕ ਨਹੀਂ ਬਣੀ, ਸੜਕ ਬਣਾਉਣੀ ਚਾਹੀਦੀ ਹੈ। ਵੋਟਾਂ ਆਉਂਦੀਆਂ ਭਲਾ ਹੱਥੀ ਫੜ ਲੈਣ ਸਾਥੋਂ, ਵੋਟਾਂ ਅਸੀਂ ਪਾਵਾਂਗੇ।
ਚਾਹੀਦਾ। ਇਹ ਕਹਿੰਦੇ ਸਾਨੂੰ ਤਾਂ ਰੁਜ਼ਗਾਰ ਚਾਹੀਦਾ, ਅਸੀਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ ਵੀ ਕਿਹਨੂੰ ਪਾਰਟੀ ਨੂੰ ਵੋਟ ਪਾਉਣੀ ਹੈ, ਵੋਟ ਕਿਸੇ ਨੂੰ ਮਰਜ਼ੀ ਪਾਓ, ਨਾ ਹੀ ਅਸੀਂ ਪੁੱਛਣਾ ਵੀ ਕਿਹਨੂੰ ਪਾਉਣੀ ਹੈ। ਕਿਵੇਂ ਲੱਗਦਾ ਭੈਣ ਜੀ, ਕੰਮ ਕਾਰ ਮਿਲਦਾ ਵਧੀਆ?
ਮੈਨੂੰ ਤਾਂ ਕੋਈ ਨਹੀਂ ਲੱਗਦਾ ਵੀਰ।
ਕਿਵੇਂ?
ਮੈਨੂੰ ਤਾਂ ਪਤਾ ਹੀ ਨਾ ਆਪਾਂ ਇੰਨਾ ਰਿਸਕ ਲੈਤਾ ਕਿਸੇ ਗੱਲ 'ਚ।
ਹੂੰ ਜਿਵੇਂ ਤੁਹਾਨੂੰ ਆਟਾ, ਦਾਲ, ਸਗਨ
ਮੈਂ ਨਹੀਂ ਕਿਸੇ ਮੈਂ ਨਹੀਂ ਕਦੇ ਰਿਸਕ ਲੈਤਾ ਬਾਈ।
ਜੀ, ਕਿਵੇਂ ਲੱਗਦਾ ਤੁਹਾਨੂੰ ਸਰਕਾਰ ਦਾ ਕੰਮ?
ਕੋਈ ਪਤਾ ਨਹੀਂ।
ਚਲੋ,
ਸਰਕਾਰ ਤਾਂ ਕੋਈ ਮਰਜ਼ੀ ਆ ਜੇ, ਆਪਾਂ ਨੂੰ ਤਾਂ ਉਹੀ ਆਹੀ ਹੈਗਾ।
ਜੀ ਚਲੋ, ਇਹ ਕਹਿੰਦੇ ਗਰੀਬਾਂ ਨੇ ਤਾਂ ਅਸੀਂ ਕਰਕੇ ਹੀ ਖਾਣਾ। ਇੱਧਰ ਬਾਪੂ ਦੇ ਪੁੱਛ ਲਈਏ। ਬਾਪੂ, ਕਿਵੇਂ ਲੱਗਦਾ?
ਆਹ
ਸਰਕਾਰ?
ਆਹ ਇਹਨਾਂ ਝਾੜੂ ਵਾਲਿਆਂ ਨੂੰ ਤਾਂ ਪਾਉਂਦੇ ਨੇ ਅਸੀਂ।
ਕਿਉਂ?
ਹਾਂ, ਬੇਕਾਰ ਸਰਕਾਰ ਆ ਜਮਾ।
ਕੀ ਗੱਲ ਇਹ ਸਰਕਾਰ ਕੰਮ ਦਾ ਮਾਨਸਾ ਬਹੁਤ ਵਧੀਆ ਕਰ ਰਹੇ ਆ ਬੇਕਾਰ।
ਕੋੜਾ ਕੋਈ ਨਹੀਂ ਕਰਦਾ ਜੀ, ਕਿ ਜਿਹੜੇ ਜਿੰਨੇ ਲਾਰੇ ਇਹਨਾਂ ਨੇ ਲਾਏ ਉਹਨੇ ਕਿਸੇ ਨੇ ਨਹੀਂ ਲਾਏ ਜੀ।
ਕੀ ਲਾਰਾ ਲਾਈ ਜਾਂਦੇ ਇਹ?
ਲਾਰਾ ਇਹਨਾਂ ਨੇ ਵਾਅਦਾ ਕੋਈ ਨਹੀਂ ਪੂਰਾ ਕੀਤਾ ਜੀ।
ਬਾਪੂ, ਵਾਅਦੇ ਕਰੀ ਜਾਂਦੇ, ਹੌਲੀ ਹੌਲੀ ਪੂਰੇ ਕਰਨਗੇ।
ਉਦੋਂ ਨੂੰ ਸਰਕਾਰ ਜਾਵੜੂ ਇਹਨਾਂ ਦੀ।
ਅੱਛਾ, ਜਦੋਂ ਨੂੰ ਜਦੋਂ ਉਦੋਂ ਟਾਈਮ ਪੂਰਾ ਹੋ ਜਾਊ।
ਹੂੰ ਉਦੋਂ ਟਾਈਮ ਪੂਰਾ ਹੋ ਜੂ।
ਨਹੀਂ, ਥੋੜੀ ਥੋੜੀ ਜਿਹੜੀ ਪੈਨਸ਼ਨ ਸੀ ਵਧਾਈ ਨਹੀਂ ਉਹ?
ਇਹਨੇ ਨਹੀਂ ਵਧਾਈ
ਉਹ ਪੈਨਸ਼ਨ ਵਧਾਈ ਨਹੀਂ।
ਅੱਛਾ।
ਇਹਨੇ ਨਹੀਂ ਵਧਾਈ ਜੀ।
ਕਿਸੇ ਨੇ ਇਹ ਨਹੀਂ ਆਖਿਆਗਾ ਵੀ ਚੱਲ ਪੱਚੀ ਸੌ ਕਰ ਦਿੰਨੇ ਆ, ਵੀ ਪੱਚੀ ਸੌ ਸੀਗਾ ਤੇ ਇਹਨੇ ਆਖਿਆ ਸੀ ਪੱਚੀ ਸੌ, ਵੀ ਪੱਚੀ ਸੌ ਦੇ ਦੂੰਗਾ, ਤੇ ਉਹ ਸਾਨੂੰ ਦਿੱਤੀ ਨਹੀਂ ਗਈ ਤੇ ਅਸੀਂ
ਚਲੋ ਹੌਲੀ ਹੌਲੀ ਆਊਗਾ ਤੁਹਾਨੂੰ ਆਟਾ ਵੀ ਅਜੇ।
ਤਾਂ ਆਪ ਜੀ ਪੈਨਸ਼ਨ ਨਹੀਂ ਲੱਗੀ, ਨਾ ਮੇਰੇ ਘਰ ਵਾਲੀ ਦੀ ਲੱਗੀ। ਉਹਦਾ ਵਿਚਾਰਾ ਗੋਡੇ ਤੋਂ ਕੰਮ ਵੀ ਨਹੀਂ ਹੁੰਦਾ ਜੀ। ਉਹਦੀ ਪੈਨਸ਼ਨ ਕਿਸੇ ਨੇ ਨਹੀਂ ਲਾਈ, ਉਹਨੂੰ ਜਵਾਬ ਦੇ ਦਿੰਦੇ, ਕਹਿੰਦੇ ਤੁਹਾਡੀ ਹਜੇ ਉਮਰ ਨਹੀਂ ਗੀ।
ਅੱਛਾ।
ਤੇ ਕਹਿੰਦੇ ਤੁਹਾਡੀ ਉਮਰ ਛੋਟੀ ਹੈਗੀ, ਐਂ ਕਹਿ ਦਿੰਦੇ ਆ, ਮੈਨੂੰ ਕਹਿ ਦਿੰਦੇ ਆ ਕਿ ਤੁਹਾਡੇ ਹਜੇ ਕਿ ਕਾਲੇ ਸਿਰ ਤੇ ਵਾਲ ਆ। ਵੀ ਐ ਥੋੜੇ ਹੀ ਹੁੰਦਾ ਵੀ ਜਦੋਂ ਮੈਂ ਪਿੰਡ 'ਚ ਕੰਮ ਕਰਦੀ, ਚਾਰ ਘਰਾਂ ਦਾ ਕੰਮ ਮੈਂ ਪਿੰਡ 'ਚ ਕਰਦੀ, ਨਾ ਇਹ ਸਰਕਾਰੀ ਦਾ ਕੰਮ ਇੱਥੇ ਕਰਦੀ ਹਾਂ ਜੀ। ਮੈਂ ਬਾਹਲੀ ਦੁਖੀ ਜੀ, ਮੇਰੇ ਇੱਕ ਪੁੱਤ ਆ, ਬਾਹਲਾ ਨਸ਼ਾ ਕਰਦਾ ਜੀ।
ਅੱਛਾ, ਨਸ਼ਾ ਘਟਿਆ ਨਹੀਂ ਤੁਹਾਡੇ?
ਹਾਂਜੀ।
ਨਹੀਂ ਜੀ, ਘਟਦਾ ਹੀ ਨਹੀਂ ਸਾਡੇ।
ਆਹ, ਘਟਦਾ ਨਹੀਂ ਜੀ, ਬਾਹਲਾ ਖਾਂਦਾ ਗਾ।
ਅੱਛਾ, ਕਿਹੜਾ ਨਸ਼ਾ ਖਾਂਦਾ ਮੁੰਡਾ?
ਨਸ਼ੇ।
ਬਸ ਚਿੱਟਾ ਆਹ ਹੁਣ ਤਾਂ ਚਿੱਟਾ ਚੁੱਟਾ ਤਾਂ ਘੱਟ ਲਾਉਂਦਾ, ਦੂਜਾ ਨਸ਼ਾ ਬਹੁਤ ਕਰਦਾ ਜੀ।
ਅੱਛਾ।
ਹਾਂ ਜੀ, ਮੈਂ ਦਸ ਸਾਲਾਂ ਤੋਂ ਬੱਚੇ ਦਾ ਮੂੰਹ ਵੇਖਿਆ ਜੀ, ਮੈਨੂੰ ਬਾਹਲਾ ਤਪਾਉਂਦਾ ਜੀ।
ਇੱਕ ਹੀ ਬੱਚਾ?
ਇੱਕੋ ਹੀ ਬੱਚਾ ਜੀ, ਗੁੱਡੀ ਵਿਆਹੀ ਹੈਗੀ।
ਅੱਛਾ, ਤੇ ਉਹ ਨਸ਼ੇ ਤੇ ਲੱਗ ਗਿਆ?
ਹਾਂ, ਬੰਦਾ ਮੇਰਾ ਗੋਡੇ ਤੋਂ ਬੈਠਾ, ਕੰਮ ਉਹ ਤੋਂ ਨਹੀਂ ਹੁੰਦਾ ਜੀ।
ਜੀ।
ਹਾਂ, ਮੈਂ ਪਿੰਡ 'ਚ ਕਰਕੇ ਖਾਈ ਜਾਂਦੀ ਆਪਦਾ ਜੀ।
ਜੀ। ਇੱਕੋ ਬੰ- ਅਹ ਬੱਚਾ ਤੇ ਉਹ ਵੀ ਤੁਹਾਡਾ ਨਸ਼ੇ ਤੇ ਲੱਗ ਗਿਆ, ਤੇ ਘਰ ਵਾਲਾ ਤੁਹਾਡਾ ਜਾਨੀ ਕਿ?
ਹਾਂ, ਘਰ ਵਾਲਾ ਜੀ ਗੋਡੇ ਤੋਂ ਬੈਠਾ, ਉਹ ਤੋਂ ਕੰਮ ਨਹੀਂ ਹੁੰਦਾ ਜੀ। ਮੈਂ ਪਿੰਡ ਤੁਰੀ ਫਿਰਦੀ, ਪੰਜ ਛੇ ਘਰਾਂ ਦਾ ਗੋਹੇ ਕੂੜੇ ਕਰਦੀ ਹੈਗੀ।
ਜੀ।
ਸਾਡੇ ਤਾਂ ਮੈਂਬਰ ਸਰਪੰਚ ਸਾਰੇ ਮਰੇ ਆ ਜੀ।
ਸਾਡੇ ਤੇ ਕੋਈ ਨਹੀਂ ਕੁਛ ਕਰਦਾ ਜੀ, ਮੇਰੀ ਪੈਨਸ਼ਨ ਵੀ ਨਹੀਂ ਲਾਈ ਹਜੇ।
ਜੀ, ਜਿਵੇਂ ਕਹਿੰਦੇ ਸੀ ਗਰੀਬਾਂ ਦੀ ਸਰਕਾਰ ਆ ਇਹ, ਜਾਨੀ ਕਿ ਆਮ ਲੋਕਾਂ ਦੀ ਸਰਕਾਰ ਆ, ਉਵੇਂ ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ ਤਾਂ ਜੀ
ਸਾਨੂੰ ਤਾਂ ਆਹੀ ਹਾਂ,
ਜੀ।
ਸਾਨੂੰ ਤਾਂ ਚੰਗੀ ਨਹੀਂ ਲੱਗੀ।
ਸਾਨੂੰ ਤਾਂ ਚੰਗੀ ਨਹੀਂ ਲੱਗੀ ਜੀ ਇਹ।
ਜੀ, ਹੁਣ ਤੱਕ ਤੁਹਾਨੂੰ ਸਰਕਾਰ ਕਿਹੜੀ ਵਧੀਆ ਲੱਗੀ? ਕਿੰਨੀਆਂ ਸਰਕਾਰਾਂ ਆ ਕੇ ਚਲੀਆਂ ਗਈਆਂ, ਵਧੀਆ ਸਰਕਾਰ ਕਿਹੜੀ ਲੱਗੀ ਤੁਹਾਨੂੰ?
ਸਾਨੂੰ ਤਾਂ ਕੋਈ ਨਹੀਂ ਲੱਗੀ ਜੀ ਚੰਗੀ।
ਅੱਛਾ।
ਹਾਂਜੀ।
ਆਹੋ, ਗਰੀਬ ਤਾਂ ਉਹੀ
ਸਾਡਾ ਕੁਝ ਕੁਛ ਬਣਾਇਆ ਨਹੀਂ ਜੀ।
ਗਰੀਬ ਨੇ ਤਾਂ ਕਰਕੇ ਹੀ ਖਾਣਾ।
ਗਰੀਬ ਤਾਂ ਉਹੀ ਚੰਗੀ ਲੱਗੂ ਜਿਹੜਾ ਗਰੀਬ ਦਾ ਜਾਨੀ ਕਿ ਕੰਮ ਕਰੂਗਾ, ਹਨਾ?
ਹਾਂਜੀ।
ਇਹਨੇ ਆਖਿਆ ਸੀ, ਲਾਲਚ ਦਿੱਤਾ ਸੀ, ਆਂਦਾ ਸੀ ਮੈਂ ਪੱਚੀ ਸੌ ਪੈਨਸ਼ਨ ਦੇ ਦੂੰਗਾ, ਆਹ ਕੰਮ ਕਰ ਦੂੰਗਾ, ਉਹ ਕਰ ਦੂੰਗਾ, ਰਸੋਈ ਦੇ ਪੈਸੇ ਦੇ ਦੂੰਗਾ। ਸਾਨੂੰ ਤਾਂ ਉਹ ਵੀ ਨਹੀਂ ਦਿੱਤੇ ਗਏ, ਤੇ ਫੇਰ ਹੁਣ ਅਸੀਂ ਕੀ ਕਰੀਏ ਜੀ?
ਓਕੇ।